Punjab ਦੇ ਸਿਹਤ ਮੰਤਰੀ ਨੇ ਅਚਾਨਕ ਲੋਕਾਂ ਦੇ ਘਰਾਂ ਦੇ ਬਾਥਰੂਮਾਂ ਦੇ ਵਿੱਚ ਮਾਰੀ ਝਾਤੀ ਤਾਂ ਰੱਖੇ ਹੋਏ ਪਾਣੀ ਨੂੰ ਦੇਖ ਕੇ ਹੋਏ ਹੈਰਾਨ ਤੇ ਨਾਲ ਹੀ ਕੂਲਰਾਂ ਦੇ ਵਿੱਚ ਖੜਾ ਪਾਣੀ ਵੀ ਲੋਕਾਂ ਨੂੰ ਦੇ ਰਿਹਾ ਹੈ ਬਿਮਾਰੀ ਦੀ ਦਸਤਕ। ਜੀ ਹਾਂ, ਦੱਸ ਦਈਏ ਕਿ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਪਾਣੀ ਨੂੰ ਜਿਹੜਾ ਕਿ ਜਮ੍ਹਾਂ ਕਰਕੇ ਰੱਖਿਆ ਜਾਂਦਾ, ਜਾਂ ਢੋਲਾਂ ਦੇ ਵਿੱਚ ਪਾ ਕੇ, ਟੱਬਾਂ ਦੇ ਵਿੱਚ ਪਾ ਕੇ ਜਾਂ ਹੋਰ ਭਾਂਡਿਆਂ ਦੇ ਵਿੱਚ ਜਿਹੜਾ ਕਿ ਪਾਣੀ ਉਹਨਾਂ ਦੇ ਵੱਲੋਂ ਰੱਖ ਲਿਆ ਜਾਂਦਾ ਤੇ ਖੜੇ ਪਾਣੀ ਦੇ ਵਿੱਚ ਇੱਕ ਬਿਮਾਰੀ ਪੈਦਾ ਹੋ ਜਾਂਦੀ ਹੈ ਜੋ ਲੋਕਾਂ ਦੇ ਲਈ ਕਾਫੀ ਨੁਕਸਾਨਦਾਇਕ ਹੈ। ਇਸ ਨੂੰ ਲੈ ਕੇ ਹੀ ਸਿਹਤ ਮੰਤਰੀ ਨੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਜਦੋਂ ਦੇਖਿਆ ਕਿ ਲੋਕਾਂ ਨੇ ਪਾਣੀ ਜਮ੍ਹਾਂ ਕੀਤਾ ਹੋਇਆ ਸੀ ਤਾਂ ਉਹਨਾਂ ਨੂੰ ਸੁਚੇਤ ਕੀਤਾ ਤੇ ਲੋਕਾਂ ਨੂੰ ਵੀ ਸਮਝਾਇਆ ਤੇ ਅਪੀਲ ਕੀਤੀ ਕਿ ਘਰਾਂ ਦੇ ਵਿੱਚ ਇਸ ਤਰੀਕੇ ਨਾਲ ਜਿਹੜਾ ਕਿ ਪਾਣੀ ਉਹ ਨਾ ਇਕੱਠਾ ਕੀਤਾ ਜਾਵੇ, ਕਿਉਂਕਿ ਇਸ ਦੇ ਵਿੱਚ ਜਿਹੜੇ ਕਿ ਡੇਂਗੂ ਦਾ ਜਿਹੜਾ ਲਾਰਵੇ ਨੇ ਉਹ ਪੈਦਾ ਹੁੰਦੇ ਨੇ। ਡੇਂਗੂ ਦਾ ਮੱਛਰ ਹੈ ਜਿਹੜਾ ਕਿ ਲੋਕਾਂ ਨੂੰ ਬੇਹੱਦ ਨੁਕਸਾਨ ਪਹੁੰਚਾਉਂਦਾ, ਡੇਂਗੂ ਦੀ ਬਿਮਾਰੀ ਤੋਂ ਲੋਕ ਪੀੜਤ ਹੋ ਜਾਂਦੇ ਨੇ। ਅਕਸਰ ਹੀ ਜਿਹੜਾ ਡੇਂਗੂ ਆ ਉਹ ਖੜੇ ਪਾਣੀ ਤੋਂ ਹੀ ਪੈਦਾ ਹੁੰਦਾ। ਇਸ ਕਰਕੇ ਜਿਵੇਂ ਲੋਕ ਅਕਸਰ ਹੀ ਦੇਖਿਆ ਜਾਂਦਾ ਕਿ ਬਾਥਰੂਮਾਂ ਦੇ ਵਿੱਚ ਵੱਡੇ ਵੱਡੇ ਟੱਬ ਜਾਂ ਫਿਰ ਡਰਮ ਉਹਨਾਂ ਵੱਲੋਂ ਭਰ ਕੇ ਰੱਖੇ ਜਾਂਦੇ ਨੇ, ਤਾਂ ਜਦੋਂ ਸਿਹਤ ਮੰਤਰੀ ਨੇ ਦੇਖਿਆ ਤਾਂ ਉਹਨਾਂ ਕਿਹਾ ਕਿ ਜਦੋਂ ਵੀ ਕੋਈ ਬੰਦਾ ਜਿਹੜਾ ਨਹਾਉਣ ਜਾਂਦਾ ਤਾਂ ਅਕਸਰ ਹੀ ਦੇਖਿਆ ਜਾਂਦਾ ਕਿ ਜਿਹੜੇ ਲੋਕ ਇਸ ਤਰੀਕੇ ਦੇ ਨਾਲ ਪਾਣੀ ਜਮ੍ਹਾਂ ਕਰਕੇ ਰੱਖਦੇ ਨੇ ਤਾਂ ਇਸ ਦੇ ਨਾਲ ਜਿਹੜਾ ਕਿ ਡੇਂਗੂ ਦੀਆਂ ਬਿਮਾਰੀਆਂ ਦਾ ਜਿਹੜਾ ਕਿ ਖਤਰਾ ਉਹ ਵੱਧਦਾ। ਇਸ ਕਰਕੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਘਰਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਪਾਣੀ ਜਿਹੜਾ ਕਿ ਉਹ ਜਮ੍ਹਾਂ ਕਰਕੇ ਨਾ ਰੱਖਣ ਅਤੇ ਕੋਸ਼ਿਸ਼ ਕਰਨ ਕਿ ਉਹ ਦੂਸਰੇ ਦਿਨ ਜਿਹੜਾ ਕਿ ਪਾਣੀ ਨੂੰ ਸਾਫ਼ ਕਰਨ ਤੇ ਨਵਾਂ ਪਾਣੀ ਭਰਿਆ ਕਰਨ, ਕਿਉਂਕਿ ਕਈ ਕਈ ਦਿਨਾਂ ਦਾ ਖੜਾ ਪਾਣੀ ਇਹ ਜਿਹੜਾ ਕਿ ਮੱਛਰ ਡੇਂਗੂ ਦਾ ਜਿਹੜਾ ਉਹ ਲਾਰਵਾ ਪੈਦਾ ਹੋ ਜਾਂਦਾ, ਜਿਸ ਦੇ ਨਾਲ ਇਹ ਜਿਹੜੀ ਕਿ ਡੇਂਗੂ ਦੀ ਬਿਮਾਰੀ ਹੋ ਜਾਂਦੀ ਹੈ ਜਦੋਂ ਇਹ ਮੱਛਰ ਡੇਂਗੂ ਦਾ ਮੱਛਰ ਜਦੋਂ ਲੋਕਾਂ ਨੂੰ ਕੱਟਦਾ, ਕਿਉਂਕਿ ਗਰਮੀ ਦਾ ਮੌਸਮ ਆ ਤਾਂ ਦੇਖਿਆ ਜਾਂਦਾ ਕਿ ਅੱਜ ਕੱਲ੍ਹ ਮੱਛਰ ਬਹੁਤ ਜ਼ਿਆਦਾ ਦਿਖਾਈ ਦੇ ਰਿਹਾ, ਜਿਸ ਦੇ ਚੱਲਦੇ ਦੂਜੇ ਪਾਸੇ ਡੇਂਗੂ ਤੋਂ ਲੋਕ ਪੀੜਤ ਨਾ ਹੋ ਜਾਣ। ਇਸ ਕਰਕੇ ਸਿਹਤ ਮੰਤਰੀ ਵੱਲੋਂ ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਉਹਨਾਂ ਦੇ ਵੱਲੋਂ ਜਿਹੜਾ ਕਿ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ, ਸਮਝਾਇਆ ਜਾ ਰਿਹਾ ਹੈ ਅਤੇ ਇਸ ਦੀਆਂ ਤਸਵੀਰਾਂ ਤੇ ਵੀਡੀਓਜ਼ ਵੀ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਗਈਆਂ ਨੇ। ਆਓ ਦੇਖਦੇ ਹਾਂ।
ਨੈਚੁਰਲ ਬਿਊਟੀ ਤਾਂ ਨਹੀਂ ਮਿਲਦੀ ਇਹ ਤਾਂ ਚਲੋ ਮੰਨਦਾ ਪੱਕਾ ਕਰਨਾ। ਇਹਦੇ ਆ ਰਿਹਾ ਜੀ ਤੁਹਾਡੀ?
ਹਾਂਜੀ ਹਾਂਜੀ ਸਰ, ਆ ਰਹੇ ਸਰ, ਥੋੜਾ ਜਿਹਾ ਕਰਨਾ।
ਇਹ ਡੈਂਗੀ ਦਾ ਲਾਰਵਾ ਸੀ ਜਿਹੜਾ ਕਿ ਹੁਣੇ ਇੱਕ ਜਿਹੜਾ ਡੈਜ਼ਰਟ ਕੂਲਰ ਹੈ ਉਹਦੇ ਚ ਕੱਢ ਕੇ ਲਾਇਆ। ਤੁਹਾਨੂੰ ਕੂਲਰਾਂ ਦੇ ਵਿੱਚ ਵੀ ਦਿਖਾਵਾਂਗੇ ਜੀ ਹੁਣ, ਉਹ ਵੀ ਆਪਾਂ ਵਿਜ਼ਿਟ ਕਰਾਂਗੇ। ਅੱਜ ਦਾ ਸਾਡਾ ਜਿਹੜਾ ਫੋਕਸ ਹੈ, ਅੱਜ ਨੈਸ਼ਨਲ ਡੈਂਗੀ ਡੇ ਵੀ ਹੈ। ਸੋ ਅੱਜ ਦਾ ਜਿਹੜਾ ਅਸੀਂ ਨਾ ਜਿਸ ਤਰ੍ਹਾਂ ਬੱਚੇ ਆ ਤੁਸੀਂ ਦੇਖ ਰਹੇ ਹੋ, ਨਰਸਿੰਗ, ਆਮ ਲੋਕ ਜਿਹੜੇ ਸਾਡੇ ਸਾਰੇ ਤ੍ਰਿਪੜੀ ਦੇ ਨਿਵਾਸੀ ਆ ਸਾਰੇ ਜਿਹੜੇ, ਉਹਨਾਂ ਨੂੰ, ਕਾਉਂਸਲਰਸ, ਜਿੰਨੇ ਵੀ ਪਾਲਿਸੀ ਮੇਕਰ ਹੈ, ਸਾਰਿਆਂ ਨੂੰ ਅਵੇਅਰ ਕਰਾਉਣਾ ਜੀ, ਸਾਰਿਆਂ ਨੂੰ ਡੈਂਗੂ ਤੋਂ ਅਵੇਅਰਨੈਸ ਕਰਾਉਣਾ। ਆਪਾਂ ਅਵੇਅਰਨੈਸ ਕੈਂਪੇਨ ਤੋਂ ਸ਼ੁਰੂ ਕਰਦੇ ਹਾਂ, ਫਿਰ ਆਪਾਂ ਸਾਈਟਸ ਵਿਜ਼ਿਟ ਕਰਾਂਗੇ, ਉਸ ਤੋਂ ਬਾਅਦ ਗੱਲ ਕਰਾਂਗੇ। ਪੰਜਵੀਂ ਚ ਇਹਨਾਂ ਨੂੰ ਦਿਖਾਓ ਬੱਚੇ। ਬੱਚੇ ਤੁਸੀਂ ਦੇਖਣਾ, ਤੁਸੀਂ ਨਾ ਹੁਣ ਵਲੰਟੀਅਰ ਬਣਨਾ ਸਾਡੇ, ਫਿਰ ਤੁਹਾਨੂੰ ਇਨਾਮ ਮਿਲੇਗਾ। ਆਜੋ ਬੱਚੇ ਨੂੰ ਦਿਖਾਓ। ਬੱਚੇ ਤੁਸੀਂ ਸਾਰੇ ਘਰਾਂ ਦੇ ਵਿੱਚ ਨਾ ਦੇਖੋ, ਪਾਣੀ ਦੀ ਦਿੱਕਤ ਤਾਂ ਹੈ ਜੀ। ਆ ਹੁਣ ਜੀ ਉਹਨਾਂ ਨੇ ਪਾਣੀ ਚੰਗਾ ਭਲਾ ਸਾਫ਼ ਪਾਣੀ ਹੈ, ਤੁਸੀਂ ਆ ਕੇ ਦੇਖ ਲਓ ਜੀ। ਬਾਥਰੂਮ ਦੇ ਵਿੱਚ ਆਪਾਂ ਨਾ ਪਾਣੀ ਦੀ ਤੋੜ ਕਰਕੇ ਆਪਾਂ ਸਟੋਰ ਕਰ ਲੈਂਦੇ ਆ। ਆ ਤੁਹਾਡੇ ਸਾਹਮਣੇ ਇਹਦੇ ਵਿੱਚ ਡੇਂਗੂ ਦਾ ਲਾਰਵਾ ਬਰੀਡ ਕਰ ਰਿਹਾ। ਔਰ ਮੱਛਰ ਵਾਸਤੇ ਇਸ ਤੋਂ ਵਧੀਆ ਜਗ੍ਹਾ ਕੀ ਹੋ ਸਕਦੀ ਹੈ ਜੀ? ਤੁਸੀਂ ਬਾਥਰੂਮ 'ਚ ਜਾਓਗੇ, ਨਹਾਉਣ ਜਾਓਗੇ, ਨੀਚੇ ਦੇ ਕੱਪੜੇ ਉਤਾਰ ਕੇ ਨਹਾਓਗੇ ਤੇ ਉਹਦਾ ਡੇਂਗੂ ਦੇ ਮੱਛਰ ਦੀ ਤਾਂ ਚਾਂਦੀ ਹੋ ਗਈ ਨਾ ਜੀ। ਉਹਨੂੰ ਤਾਂ ਬੜਾ ਇਸ ਤੋਂ ਵਧੀਆ ਟਾਰਗੇਟ ਮਿਲ ਸਕਦਾ ਉਹਨੂੰ। ਅੱਛਾ ਭੈਣ ਜੀ, ਤੁਹਾਨੂੰ ਪਤਾ ਤੁਹਾਡੇ ਜਿਹੜਾ ਪਾਣੀ ਸਟੋਰ ਹੈ ਨਾ, ਇਹਦੇ ਵਿੱਚ ਜਿਹੜਾ ਡੇਂਗੂ ਦੀ ਬਿਮਾਰੀ ਦਾ ਮੱਛਰ ਹੈ, ਚਿਕਨਗੁਨੀਆ ਦੀ, ਮਲੇਰੀਆ ਦੀ ਬਿਮਾਰੀ ਦਾ ਮੱਛਰ ਹੈ, ਉਹ ਇਹਦੇ ਵਿੱਚ ਪੈਦਾ ਹੋ ਰਿਹਾ ਉਹ। ਸੋ ਇਹਨਾਂ ਨੂੰ ਭਾਂਡਿਆਂ ਨੂੰ ਸਾਰਿਆਂ ਨੂੰ ਸੁਕਾ ਦੇਣਾ ਇੱਕ ਵਾਰੀ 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 ਸਿਰ ਨਾ ਜੀ, ਤੇ ਫਿਰ ਉਹ ਬਰੀਡ ਨਹੀਂ ਕਰ ਸਕਦਾ। ਇੱਕ ਹਫ਼ਤਾ ਲਗਾਤਾਰ ਪਾਣੀ ਰਹਿਣਾ ਚਾਹੀਦਾ। ਕਿਸੇ ਵੀ ਭਾਂਡੇ 'ਚ ਤੁਸੀਂ ਕੋਸ਼ਿਸ਼ ਕਰੋ ਕਿ 3 ਦਿਨ ਤੋਂ ਵੱਧ ਪਾਣੀ ਨਾ ਰਵੇ। ਉਹਨੂੰ ਸੁਕਾ ਕੇ ਦੁਬਾਰਾ ਭਰ ਲਓ ਇੱਕ ਭਾਂਡਾ।
ਵੈਸੇ ਘਰ 'ਚ ਤਾਂ ਰੋਜ਼ ਹੀ ਕੱਪੜਾ ਲੀੜਾ ਧੋ ਲਈਦਾ, ਫਿਰ ਵੀ ਕਈ ਵਾਰੀ ਮੱਛਰ ਆਈ।
ਹਾਂ, ਨਹੀਂ, ਉਹ ਥੋੜਾ ਜਿਹਾ ਨੀਚੇ ਰਹਿ ਜਾਂਦਾ ਨਾ, ਆਪਾਂ ਖਾਲੀ ਨਹੀਂ ਕਰਦੇ ਜਮਾਂ ਹੀ ਉਹਨੂੰ। ਉਹਨੂੰ ਮੁੱਦਾ ਮਾਰਨਾ ਉਹਨੂੰ ਜਰਾ, ਠੀਕ ਹੈ ਜੀ।
Good morning, sir.
Next ਆਓ ਜੀ। ਸਤਿ ਸ਼੍ਰੀ ਅਕਾਲ, ਵੈਰੀ ਗੁੱਡ। ਤੁਹਾਨੂੰ ਪਤਾ ਅੱਜ ਨੈਸ਼ਨਲ ਡੈਂਗੀ ਡੇ ਹੈ? ਕਿੱਦਾਂ ਹੁੰਦਾ ਇਹ? ਖੜੇ ਪਾਣੀ ਨਾਲ ਹੁੰਦਾ, ਮੱਛਰ ਦੇ ਕੱਟਣ ਨਾਲ? ਸਾਫ਼ ਪਾਣੀ, ਜਿਹੜਾ ਮੱਛਰ ਹੈ ਉਹ ਸਾਫ਼ ਪਾਣੀ 'ਚ ਪੈਦਾ ਹੁੰਦਾ, ਦਿਨ ਵੇਲੇ ਕੱਟਦਾ। ਠੀਕ ਹੈ ਜੀ, ਇਹਦੀ ਖਾਸੀਅਤ ਹੈ। ਇਹ ਰੱਖੋ, ਚਿੱਟੀਆਂ ਧਾਰੀਆਂ ਵਾਲਾ ਮੱਛਰ ਹੁੰਦਾ ਹੈ। ਜਿਹੜਾ ਬੰਦਾ ਕੰਮ ਕਰ ਰਿਹਾ ਕਰਾਉਣਾ ਪੈਂਦਾ, ਐਵੇਂ ਲਾਰਵਾ ਦੇਖ ਲਿਆ? ਹਾਂ, ਆਪਣੇ ਆਪਣੇ ਘਰ ਦੇਖੋਗੇ ਜਾ ਕੇ, ਤਾਈ ਦੇ, ਚਾਚੀ ਦੇ, ਭੂਆ ਦੇ, ਮਾਸੀ ਦੇ ਵੀ ਦੇਖੋਗੇ, ਫਿਰ ਆਪਾਂ ਡੇਂਗੂ ਨੂੰ ਕੰਟਰੋਲ ਕਰ ਲਾਂਗੇ। ਇਹਦਾ ਥੀਮ ਹੀ ਅੱਜ ਦਾ ਇਹ ਹੈ। ਆਓ ਜੀ, ਚਲੀਏ ਆਓ। ਜੋ ਜੀ, ਉਧਰ ਵੀ ਹੈਗਾ, ਦੋਨੋਂ ਪਾਸੇ ਹੈਗਾ। ਦੇਖੋ ਜੀ, ਆ ਰਿਹਾ ਸਾਡੇ ਫੋਟੋ ਜੀ। ਹਾਂ ਹਾਂ, ਬਹੁਤ ਐਕਟਿਵ ਹੈ। ਘਰ ਵਾਲੇ ਹੈਗੇ ਉਰੇ? ਹਾਂਜੀ, ਆ ਜਾਓ ਜੀ, ਅੱਗੇ ਆ ਜਾਓ। ਉਹਦਾ ਲਾਰਵਾ ਤੁਸੀਂ ਇੱਥੋਂ ਘਰੋਂ ਐਂਟਰ ਕਰੋਗੇ, ਨਾਲ ਹੀ ਤੁਹਾਨੂੰ ਉਸਲੇ ਬਾਈਟ ਕਰ ਜਾਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਇਹ ਖੜੇ ਨਾ ਪਿੱਛੇ ਰਹਿੰਦੇ, ਪਿੱਛੇ ਆ ਜਾਓ ਬਾਹਰ। ਇਹਨੂੰ ਸੁਕਾਉਣਾ ਹੈ ਜੀ ਹੁਣ। ਸਾਰੇ ਕਮਰੇ ਚੰਗੀ ਤਰ੍ਹਾਂ ਸੁੱਕੇ ਤੋਂ ਬਾਅਦ ਪਾਣੀ ਦੇਣਾ ਜੀ। ਇਹਦਾ ਹੁਣ ਧਿਆਨ ਰੱਖਣਾ ਵੀ ਸੁੱਕਦਾ ਕਿ ਨਹੀਂ ਸੁੱਕਦਾ, ਠੀਕ ਹੈ? ਇਹ ਵੀ ਸਾਰੇ ਗਮਲੇ ਚੈੱਕ ਕਰਨੇ, ਬਾਕੀ ਸਾਰੇ ਸੁੱਕੇ ਆ। ਚਲੋ, ਬਾਕੀ ਇਹ ਅੱਜ ਬਸ ਤੋਂ ਤੁਸੀਂ ਬੇਟੇ ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਜੀ ਕਾਲਜ ਪੜ੍ਹਦਾ।
ਕਿਹੜੇ ਕਾਲਜ?
ਟੀਚਰ ਕਾਲਜ।
ਤੁਸੀਂ ਨਾ ਬੇਟੇ ਹੁਣ ਜਿਹੜਾ ਹੈਗਾ ਤੁਸੀਂ ਸਾਡੇ ਵਲੰਟੀਅਰ ਬਣਨਾ। ਜਿਹੜਾ ਇਹਦੇ ਚ ਡੇਂਗੂ, ਜਿਵੇਂ ਘਰਾਂ 'ਚ ਆਹ ਕੂਲਰ ਹੋ ਗਏ, ਫਰਿੱਜ ਦੀ ਟਰੇ ਹੋ ਗਈ, ਇੱਕ ਪਿੱਛੇ ਡਰਾਮਾ ਜਿਹਦੇ 'ਚ ਪਾਣੀ ਸਟੋਰ ਕਰਦੇ ਆ, ਆਪਾਂ ਕਰਦੇ ਆ ਸਟੋਰ, ਪਾਣੀ ਆਉਂਦਾ ਨਹੀਂ ਹੈ।
ਆਉਂਦਾ ਜੀ, ਵੈਸੇ ਟੱਬ 'ਚ ਕਰਦੇ ਜੀ, ਉਹ ਤਾਂ ਰੋਜ਼ ਹੀ ਯੂਜ਼ ਕਰਦੇ।
ਉਹ ਰੋਜ਼ ਚ ਉਹਨੂੰ ਮੁੱਦਾ ਮਾਰ ਦਿੰਦੇ ਉਹਨੂੰ?
ਹਾਂਜੀ ਸਰ।
ਬਸ ਠੀਕ ਹੈ। ਇਹਨੂੰ ਨਾ, ਇਹਨੂੰ ਹੱਥ 'ਚ ਇੱਕ ਵਾਰੀ ਚੰਗੀ ਤਰ੍ਹਾਂ ਸੁਕਾ ਦੇਣਾ, 2 ਘੰਟੇ ਬਾਅਦ ਫਿਰ ਭਰਨਾ ਇਹਨੂੰ। ਨਹੀਂ ਤਾਂ ਲੁਕਿਆ ਵੀ ਕਿਤੇ ਰਹਿ ਜਾਊਗਾ ਜੀ, ਠੀਕ ਹੈ? ਵੈਸੇ ਜਿਹੜਾ ਹੈਗਾ ਤੁਹਾਡਾ ਦਿਨੇ ਆਪਾਂ ਜਦੋਂ ਜਾਂਦੇ ਹਾਂ ਸਵੇਰੇ ਸੁਕਾ ਦਿਓ, ਇੱਕ ਦਿਨ 3-4 ਘੰਟੇ ਸੁੱਕਾ ਰਹਿ ਜਾਏਗਾ, ਕੋਈ ਹਰਜ ਨਹੀਂ। ਚੰਗੀ ਤਰ੍ਹਾਂ ਸੁਕਾਉਣਾ ਇਹਨੂੰ, ਉਹ ਭਰਿਆ ਪਿਆ ਡੇਂਗੂ ਦਾ। ਇਹ ਤੁਹਾਨੂੰ ਵੱਢੇਗਾ ਬੇਟੇ ਸਭ ਤੋਂ ਪਹਿਲਾਂ, ਫਿਰ ਖੱਬੇ ਸਾਈਡ ਤਾਈ ਚਾਚੀ ਦੇ ਜਾਊਗਾ, ਭੂਆ ਮਾਸੀ ਦੇ ਜਾਊਗਾ ਉਸ ਤੋਂ ਬਾਅਦ। ਸੋ ਇਹ ਤੁਸੀਂ ਕਰਨਾ, ਸੁਕਾ ਦੇਣਾ।
ਨਹੀਂ, ਇਹ ਤਾਂ ਵੈਸੇ ਪਾਣੀ ਡੇਲੀ ਯੂਜ਼ ਚੇਂਜ ਕਰੀਦਾ।
ਨਹੀਂ, ਚੇਂਜ ਨਹੀਂ ਹੁੰਦਾ, ਤੁਸੀਂ ਉਹ ਨਵਾਂ ਪਾ ਦਿੰਦੇ ਹੋ। ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਸੁਕਾ ਦੇਣਾ, 2 ਘੰਟੇ ਬਾਅਦ ਪਾ ਲਓ।
ਉਹ ਪਲਾਸਟਿਕ ਦਾ ਫਾਈਬਰ ਕਰਕੇ ਉਹ ਸੁਕਾਈ ਜਾਂਦੀ ਹੈ।
भाई साहब, मंत्री जी आपके घर आए हैं खुद।
ਉਹ ਪਤਾ ਜੀ ਮੈਨੂੰ ਜੀ।
ਅੰਦਰ ਲਾਰਵਾ ਹੈਗਾ, ਦੇਖ ਲਓ।
ਆ ਉਹ ਕਾਈ ਜੀ ਜੰਮ ਜਾਂਦੀ ਹੈ।
ਇੱਧਰ ਆ ਕੇ ਦੇਖੋ।
ਇੱਧਰ ਆਓ, ਇੱਧਰ ਆਓ। ਤੁਸੀਂ ਵੀ ਆਓ ਭੈਣ ਜੀ।
ਕਾਈ ਜੀ ਜੰਮ ਜਾਂਦੀ ਹੈ।
ਕੋਈ ਨਹੀਂ, ਆ ਜਾਓ, ਤੁਸੀਂ ਆਓ। ਉਹ ਤੁਹਾਨੂੰ
ਨਹੀਂ, ਠੀਕ ਹੈ ਜੀ। ਨਹੀਂ, ਕੋਈ ਗੱਲ ਨਹੀਂ, ਡੇਲੀ ਕਰ
ਇਹ ਇੱਕ ਤੁਸੀਂ ਪਹਿਲਾਂ ਗਮਲਾ ਦੇਖਿਆ ਜੀ, ਇਹ ਦੂਜਾ ਜਿਹੜਾ ਹੈਗਾ, ਇਹ ਜਿਹਨੂੰ ਆਪਾਂ ਡੈਜ਼ਰਟ ਕੂਲਰ ਕਹਿੰਦੇ ਆ, ਇਹ ਬਰੀਡਿੰਗ ਸਾਈਟਸ ਹੈ ਜਿਹੜੀ ਹਰ ਘਰ ਦੇ ਵਿੱਚ ਹੈ। ਮਿਡਲ ਕਲਾਸ ਤੇ ਜਿਹੜੀ ਆਪਣੇ ਉਸ ਤੋਂ ਨੀਚੇ ਵਾਲੇ ਜਿੰਨੇ ਵੀ ਸੈਕਸ਼ਨ ਹੈ, ਸਾਰੇ ਬਹੁਤ ਬੰਦੇ ਯੂਜ਼ ਕਰਦੇ ਆ। ਇਹ ਬਹੁਤ ਸਾਰੀਆਂ ਸਰਕਾਰੀ ਸੰਸਥਾਵਾਂ ਯੂਜ਼ ਹੁੰਦਾ। ਗਮਲਾ ਜਿਹੜਾ ਹੈਗਾ, ਜੇ ਉਹਦੇ ਪ੍ਰੋਪਰ ਨੀਚੇ ਠੀਕਰੀ ਰੱਖ ਕੇ ਉਹਦੇ ਉੱਪਰ ਮਿੱਟੀ ਨਾ ਪਾਈ ਹੋਵੇ ਤਾਂ ਪਾਣੀ ਉਹਦੇ ਵਿੱਚ ਸਟੈਗਨੈਂਟ ਵਾਟਰ ਹੋ ਜਾਂਦਾ, ਖੜਾ ਹੋ ਜਾਂਦਾ ਪਾਣੀ ਉਹਦੇ ਵਿੱਚ ਤੇ ਉਹਦੇ ਵਿੱਚ ਬਰੀਡ ਕਰ ਜਾਂਦਾ। ਤੁਸੀਂ ਦੇਖਿਆ ਵੀ ਇੱਕ ਘਰ ਦੇ ਵਿੱਚ 10 ਗਮਲੇ ਪਏ ਸੀ, ਲੇਕਿਨ ਇੱਕ ਗਮਲੇ ਦੇ ਵਿੱਚ ਉਹਨਾਂ ਨੇ ਠੀਕ ਸਿਸਟਮ ਨਹੀਂ ਸੀਗਾ, ਉਹਦੇ ਵਿੱਚ ਪਾਣੀ ਖੜਾ ਹੋਇਆ ਸੀ, ਉਹਦੇ ਚ ਮੋਸਕੀਟੋ ਬਰੀਡ ਕਰ ਰਿਹਾ ਸੀ। ਤੀਜੇ ਨੰਬਰ ਤੇ ਮੈਂ ਤੁਹਾਨੂੰ ਗਮਲਾ ਦਿਖਾ ਕੇ ਆਇਆ। ਚੌਥੇ ਨੰਬਰ ਦੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਤੁਹਾਡੇ ਪਿੱਛੇ ਆਹ ਦੇਖੋ, ਸਾਰੇ ਭਾਂਡੇ ਭਰੇ ਹੋਏ ਆ ਇਹਨਾਂ ਨੇ, ਸਾਰੇ ਬਰਤਨ ਭਰੇ ਹੋਏ ਆ। ਆਹ ਦੇਖੋ, ਜਿੱਦਾਂ ਇੱਥੇ ਇਹਨਾਂ ਦੇ ਬਰਤਨ ਪਏ ਆ, ਕਈ ਵਾਰੀ ਬੰਦਾ ਨਾ ਧਿਆਨ ਨਹੀਂ ਕਰਦਾ ਕਿ ਉਹ 5-7 ਦਿਨ, ਹਫ਼ਤਾ ਪਿਆ ਰਹਿ ਜਾਂਦਾ, ਉਹਦੇ 'ਚ ਬਰੀਡ ਕਰ ਜਾਂਦਾ ਜੀ। ਇਸੇ ਤਰ੍ਹਾਂ ਜਿਹੜੀ ਇਹ ਛੱਤ ਦੇ ਉੱਤੇ ਜਾ ਕੇ ਜਿਹੜੇ ਹੈਗਾ ਨਾ ਜੀ ਟੈਂਕੀਆਂ ਹੈਗੀਆਂ, ਕਈ ਵਾਰੀ ਉਹਦਾ ਢੱਕਣ ਨਹੀਂ ਹੁੰਦਾ। ਕਈ ਜਗ੍ਹਾ ਤੇ ਤਾਂ ਬਾਂਦਰ ਵਗੈਰਾ ਜਾਂ ਹੋਰ ਕੁਝ ਕਰ ਦਿੰਦੇ, ਕਈ ਜਗ੍ਹਾ ਤੇ ਹਵਾ ਨਾਲ ਹਨੇਰੀ ਨਾਲ ਉੱਡ ਜਾਂਦਾ। ਸੋ ਇਹ ਕਾਮਨ ਬਰੀਡਿੰਗ ਸਾਈਟਸ ਹੈ, ਤੁਹਾਨੂੰ ਹੋਰ ਵੀ ਦਿਖਾਵਾਂਗੇ। ਅੱਜ ਜਿਹੜਾ ਨੈਸ਼ਨਲ ਡੇਂਗੂ ਡੇ ਆ, ਮੇਰਾ ਮਕਸਦ ਹੈ ਕਿ ਆਪਾਂ ਲੋਕਾਂ ਨੂੰ ਦੱਸਿਆ ਜਾਵੇ ਕਿ ਡੇਂਗੂ ਤੁਹਾਡੇ ਘਰ 'ਚ ਹੁੰਦਾ ਹੈ, ਇਹ ਮੱਛਰ ਤੁਹਾਡੇ ਘਰ 'ਚ ਪੈਦਾ ਹੁੰਦਾ ਹੈ, ਬਾਹਰੋਂ ਨਹੀਂ ਆਉਂਦਾ। ਸੋ ਆਪਣੇ ਘਰ ਦੇ ਵਿੱਚ ਜੇ ਸਾਰੀ ਇਹਦੀ ਆਪਾਂ ਬਰੀਡਿੰਗ ਬੰਦ ਕਰ ਦਾਂਗੇ, ਜੇ ਪਾਣੀ ਸਟੋਰ ਕਰਨਾ ਕਰ ਲਓ, ਉਹਨੂੰ ਢੱਕ ਦਿਓ, ਮਲਮਲ ਦੇ ਕੱਪੜੇ ਨਾਲ ਢੱਕ ਕੇ ਰੱਖੋ ਉਹਨੂੰ, ਤੇ ਹਫ਼ਤੇ ਬਾਅਦ ਭਾਂਡਿਆਂ ਨੂੰ ਚੰਗੀ ਤਰ੍ਹਾਂ ਸੁਕਾ ਦਿਓ। ਜਾਂ ਮੈਂ ਤਾਂ ਇਹ ਕਹੂੰਗਾ ਕਿ ਹਰ ਰੋਜ਼ ਇੱਕ ਭਾਂਡਾ ਬਦਲ ਦਿਓ। ਜੇ ਤੁਹਾਡੇ ਕੋਲੇ ਪੰਜ ਭਾਂਡੇ ਆ ਤੇ ਜਿਹੜੇ ਚਾਰ ਰੱਖ ਲਓ, ਉਹਨਾਂ ਦੀ ਬਾਰੀ-ਬਾਰੀ ਸਿਰ ਉਹਨਾਂ ਨੂੰ ਬਦਲੀ ਜਾਓ ਤਾਂ ਕਿ ਉਹਨਾਂ ਦੇ ਵਿੱਚ ਜਿਹੜਾ ਹੈਗਾ ਮੱਛਰ ਪੈਦਾ ਨਾ ਹੋਵੇ। ਤੇ ਤੁਸੀਂ ਇੱਕ ਬੜੀ ਭਿਆਨਕ ਬਿਮਾਰੀ ਤੋਂ ਖੁਦ ਵੀ ਬਚ ਸਕਦੇ ਹੋ, ਆਪਣੇ ਆਂਢੀਆਂ ਗੁਆਂਢੀਆਂ ਨੂੰ ਔਰ ਪੰਜਾਬ ਨੂੰ ਵੀ ਤੁਸੀਂ ਜਿਹੜਾ ਹੈਗਾ ਡੇਂਗੂ ਮੁਕਤ ਕਰ ਸਕਦੇ ਹੋ।